ਲਾਹਨਤਾਂ ਕਾਰਪੋਰੇਸ਼ਨ ਕਮਿਸ਼ਨਰ ਤੇ, ਲੱਖ ਲੱਖ ਲਾਹਨਤਾਂ ਹੈਲਥ ਅਫਸਰ ਡਾਕਟਰ ਕਿਰਨ ਰਾਏ ਤੇ। ਅੱਜ ਜਿਹੜੀ ਜਨਤਾ ਸੜਕਾਂ ਤੇ ਆ ਗਈ ਏ ਇਹਨਾਂ ਲਾਹਨਤੀਆਂ ਕਰਕੇ, ਜਿਹੜੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਏ, ਇਹ ਲਾਹਨਤੀ ਸਾਡੇ ਟੈਕਸਾਂ ਦੀਆਂ ਤਨਖਾਹਾਂ ਲੈਂਦੇ ਆ ਪਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ।
ਅੰਮ੍ਰਿਤਸਰ ਸਿਫਤੀ ਦਾ ਘਰ ਹੁਣ ਬਣਦਾ ਜਾ ਰਿਹਾ ਗੰਦਗੀ ਦਾ ਘਰ, ਝਬਾਲ ਰੋਡ ਨਿਵਾਸੀ ਬੇਹੱਦ ਦੁਖੀ, ਭਿਆਨਕ ਬਿਮਾਰੀਆਂ ਦਾ ਹੋ ਰਹੇ ਨੇ ਸ਼ਿਕਾਰ। AV Punjab News ਦੀ ਖਾਸ ਰਿਪੋਰਟ।
ਆਮ ਪਬਲਿਕ ਨੂੰ ਕਰਨਾ ਪੈਣ ਡਿਆ।
ਬੜੀ ਸ਼ਰਮ ਦੀ ਗੱਲ ਹੈ, ਬੜੀ ਸ਼ਰਮ ਦੀ ਗੱਲ ਹੈ। ਲੱਖ ਲੱਖ ਲਾਹਨਤਾਂ ਪ੍ਰਸ਼ਾਸਨ ਤੇ, ਲੱਖ ਲੱਖ ਲਾਹਨਤਾਂ ਕਾਰਪੋਰੇਸ਼ਨ ਕਮਿਸ਼ਨਰ ਤੇ, ਲੱਖ ਲੱਖ ਲਾਹਨਤਾਂ ਹੈਲਥ ਅਫਸਰ ਡਾਕਟਰ ਕਿਰਨ ਰਾਏ ਤੇ। ਅੱਜ ਜਿਹੜੀ ਜਨਤਾ ਸੜਕਾਂ ਤੇ ਆ ਗਈ ਏ ਇਹਨਾਂ ਲਾਹਨਤੀਆਂ ਕਰਕੇ, ਜਿਹੜੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਏ, ਇਹ ਲਾਹਨਤੀ ਸਾਡੇ ਟੈਕਸਾਂ ਦੀਆਂ ਤਨਖਾਹਾਂ ਲੈਂਦੇ ਆ ਪਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ। ਔਰ ਅੱਜ ਜਨਤਾ ਕਿੰਨਾ ਚਿਰ ਹੋ ਗਿਆ ਪਰੇਸ਼ਾਨ ਹੈ। ਇੱਥੋਂ ਲੱਖਾਂ ਲੋਕਾਂ ਨੇ ਰੋਜ਼ ਲੰਘਣਾ ਹੁੰਦਾ ਹੈ ਔਰ ਇਹ ਗੰਦਗੀ, ਇਹ ਗੰਦਗੀ ਦਿਖਾਓ ਔਰ ਇਹ ਗੰਦਗੀ ਦੀ ਦੁਰਗੰਧ ਉਹਨਾਂ ਨੂੰ ਬਰਦਾਸ਼ਤ ਕਰਨੀ ਪੈਂਦੀ ਹੈ। ਇਹ ਜਿਹੜੇ ਨਿਕੰਮੇ ਲੀ- ਅਫਸਰ ਭਾਏ ਆ, ਇਹ ਜਿਹੜੇ ਨਿਕੰਮੇ ਅਫਸਰ ਭਾਏ ਆ, ਇਹਨਾਂ ਨੂੰ ਹੁਣ ਚੱਲਦਾ ਕਰਨਾ ਜਨਤਾ ਨੇ। ਇਹ ਜਿਹੜੇ ਅਫਸਰ ਬੇਈਮਾਨ, ਚੋਰ, ਠੱਗ, ਸਾਡੇ ਟੈਕਸਾਂ ਦੀਆਂ ਤਨਖਾਹਾਂ ਲੈ ਕੇ ਸਾਡੇ ਤੇ ਜ਼ੁਲਮ ਕਰ ਰਹੇ ਆ, ਇਹਨਾਂ ਨੂੰ ਪੁੱਠਾ ਟੰਗਣਾ ਜਨਤਾ ਨੇ। ਜਿਵੇਂ ਨੇਪਾਲ ਵਿੱਚ ਹੋਇਆ, ਉਵੇਂ ਹੀ ਮਾਹੌਲ ਪੰਜਾਬ ਵਿੱਚ ਜਿਹੜੇ ਅਫਸਰ ਹੈਗੇ ਆ ਬਣਾ ਰਹੇ ਆ। ਔਰ ਇਹ ਇਹ ਅਫਸਰ ਜਿਹੜੇ ਹੈਗੇ ਸਰਕਾਰੀ, ਇਹਨਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ ਚਾਹੀਦੀਆਂ।
ਸਾਰੀ ਬੱਸ
ਸਾਡਾ ਲੰਘਣਾ ਆਉਣਾ ਜਾਣਾ ਔਖਾ ਹੋਇਆ ਪਿਆ ਜੀ, ਵੇਖੋ।
ਵੀਡੀਓ ਬਣਾ
ਦੇਖੋ ਮੂੰਹ ਬੰਨੇ ਹੋਏ ਨੇ, ਆਣਾ ਜਾਣਾ ਔਖਾ ਹੋਇਆ ਪਿਆ ਦੁਨੀਆ ਦਾ।
ਝਾੜੂ ਖਿੱਲਰ ਗਿਆ।
ਆਮ ਆਦਮੀ ਪਾਰਟੀ ਖਿੱਲਰ ਗਈ, ਆਮ ਪਾਰਟੀ ਦਾ ਝਾੜੂ ਖਿੱਲਰ ਗਿਆ ਜੀ।
कूड़े के दलालों को जूते मारो सालों को, डंप कूड़े के दलालों को जूते मारो सालों को, ਡੰਪ ਕੂੜੇ ਕੇ ਦਲਾਲੋਂ को ਜੂਤੇ ਮਾਰੋ ਸਾਲੋਂ ਕੋ। ਜਨਤਾ ਦੇ ਨਾਲ ਆ, ਅਸੀਂ ਜਨਤਾ ਦੇ ਨਾਲ ਹੀ ਰਹਾਂਗੇ। ਹੋ ਸਕਦਾ ਐਮਐਲਏ ਸਾਹਿਬ ਕਿਤੇ ਬਿਜ਼ੀ ਹੋਣ, ਤੁਹਾਡਾ ਜਿਹੜਾ ਕੂੜੇ ਦਾ ਮਸਲਾ ਹੈਗਾ ਹੈ, ਜਾਗਦਾ ਜ਼ਮੀਰ ਹੱਲ ਕਰਾ ਕੇ ਹੀ ਛੱਡੇਗਾ। ਉਸ ਤੋਂ ਇਲਾਵਾ ਹੋਰ ਵੀ ਕੋਈ ਕਿਸੇ ਨੂੰ ਲੋੜ ਹੈ?
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਨੂੰ ਰਸਤਾ ਜਾਂਦਾ।
ਫੇਰ ਹੋਈ ਨਾਰਾ ਰਾਤ ਵਾਲਾ, ਅੰਮ੍ਰਿਤਸਰ
ਕੂੜੇ ਦਾ ਘਰ, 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 ਕੂੜੇ ਦਾ ਘਰ,
ਅੰਮ੍ਰਿਤਸਰ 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 ਅੰਮ੍ਰਿਤਸਰ
ਝਬਾਲ ਰੋਡ, ਝਬਾਲ ਰੋਡ।
ਵੇਖੋ, ਜਾਗਦਾ ਜ਼ਮੀਰ ਸ਼ੁਰੂ ਤੋਂ ਹੀ ਜਨਤਾ ਦੇ ਨਾਲ ਹੈ, ਜਨਤਾ ਦੇ ਨਾਲ ਰਹੇਗਾ। ਮੇਰਾ ਫਰਜ਼ ਸੀ, ਮੈਨੂੰ ਜੋ ਮੈਸੇਜ ਆਇਆ ਤੁਹਾਡੇ ਤੱਕ ਪਹੁੰਚਾਉਣਾ। ਬਾਕੀ ਤੁਸੀਂ ਕਲੋਨੀ ਵਾਲਾ ਜੋ ਵੀ ਡਿਸੀਜਨ ਲਓਗੇ, ਮੈਂ ਤੁਹਾਡੇ ਨਾਲ ਅੱਗੇ ਵੱਧ ਚੜ੍ਹ ਕੇ ਗਾ।
ਜਦੋਂ ਉਹਨਾਂ ਨੇ ਤੁਹਾਨੂੰ ਕਿਹਾ ਇੱਥੇ ਆਓ, ਤੁਸੀਂ ਉਹਨਾਂ ਨੂੰ ਕਹੋ ਪਬਲਿਕ ਨੂੰ ਇੱਥੇ ਬੁਲਾਉਂਦੇ ਵੀ ਤੁਸੀਂ ਇੱਥੇ ਆਓ।
ਚਲੋ, ਮੈਂ ਉਹਨਾਂ ਨੂੰ ਸੁਨੇਹਾ ਦੇ ਦੇਣਾ ਵਾ ਵੀ ਉਹ ਇੱਥੇ ਆਣ।
ਫੋਨ ਲਾਓ ਹੁਣ।
ਉਹ ਕਹਿੰਦੇ ਆ ਜੀ।
ਮੈਂ ਕਿਹਾ ਆਪਾਂ ਫੋਨ ਕੀ ਲਾਣਾ ਹੈ, ਆਪਾਂ ਬੁੱਧਵਾਰ ਧਰਨਾ ਦੇ ਰਹੇ।
ਲਾਓ ਫੋਨ ਕੀ ਆ, ਫੋਨ ਲਾਓ, ਤੁਹਾਡੀ ਸੁਣਦੇ ਆ, ਲਾਓ ਫੋਨ, ਸਪੀਕਰ ਕਰੋ, ਇੰਨੀ ਪਬਲਿਕ ਖੜੀ ਹੈ, ਸਾਨੂੰ ਪਤਾ ਲੱਗੇ।
ਉਹ ਕਹਿੰਦੇ ਜੀ ਵੋਟਾਂ ਲੈਣ ਆ ਸਕਦੇ ਆ ਤੇ ਤੁਸੀਂ ਗੱਲ ਸੁਣ ਮਜਬੂਰੀਆਂ
ਪਬਲਿਕ ਦੀ ਸਮੱਸਿਆ ਸੁਣਨ ਨਹੀਂ ਆ ਸਕਦੇ?
ਲੋਕਾਂ ਦੀਆਂ ਪਰੇਸ਼ਾਨੀਆਂ।
ਸਪੀਕਰ ਔਨ ਕਰਿਓ। ਜੇ ਵੋਟਾਂ ਦੇ ਹੱਕ ਰੱਖਦੇ ਹੋ ਤੇ ਪਬਲਿਕ ਦੀ ਮੁਸ਼ਕਲਾਂ ਵੀ ਠੀਕ ਕਰੋ, ਹੱਲ ਕਰੋ।
ਦੇ ਇਕੱਲੇ ਦੋ ਬੰਦੇ ਲਾ ਕੇ ਮੇਰੇ ਬੰਦੇ ਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਕਰੋ ਰਾਜਨੀਤੀ ਕਿਹਨੂੰ ਕਹਿੰਦੇ ਆ? ਸਰ, ਮੇਰੀ ਦੁਕਾਨ ਤੇ ਆਇਆ ਨੂੰ ਪਤਾ ਹੈਗਾ।
ਪੰਜਾਬ ਸਰਕਾਰ ਮੁਰਦਾਬਾਦ! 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 ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਤੁਹਾਡੇ ਦੇਸ਼ ਦੇ ਵੇਖ ਲਓ ਕੀ ਹੋ ਰਿਹਾ। ਪੰਜਾਬ ਵਿੱਚ ਗੁਰੂ ਰਾਮਦਾਸ ਨਗਰੀ, ਜਿੱਥੇ ਸ੍ਰੀ ਹਰਿਮੰਦਰ ਸਾਹਿਬ ਹੈਗਾ, ਜਿੱਥੇ ਲੱਖਾਂ ਕਰੋੜਾਂ ਦੁਨੀਆ ਨਤਮਸਤਕ ਹੋਣ ਆਉਂਦੀ ਹੈ, ਤੁਸੀਂ ਵੀ ਆਉਂਦੇ ਹੋ। ਔਰ ਇੱਥੋਂ ਦੀ ਧਰਤੀ ਜਿਹੜੀ ਇਹ ਜਿਹੜੀ ਸਮਾਰਟ ਸਿਟੀ ਹੈ, ਇਹ ਸਮਾਰਟ ਸਿਟੀ ਦਾ ਹਾਲ ਵੇਖ ਲਓ। ਜਨਤਾ ਨੂੰ ਸੜਕਾਂ ਤੇ ਆਉਣਾ ਪੈ ਗਿਆ, ਸੰਘਰਸ਼ ਕਰਨਾ ਪੈ ਗਿਆ, ਆਪਣੇ ਹੱਕਾਂ ਲਈ ਲੜਨਾ ਪੈ ਰਿਹਾ। ਬਿਮਾਰੀਆਂ ਚ ਧਕੇਲਿਆ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੇ। ਇਹੋ ਜਿਹੇ ਪ੍ਰਸ਼ਾਸਨ ਦੇ ਘਰ ਸੀਬੀਆਈ ਦੀ ਰੇਡ ਕਿਉਂ ਨਹੀਂ ਹੁੰਦੀ? ਇਹ ਚੋਰ ਠੱਗ ਜਿਹੜੇ ਟਰਾਲੀਆਂ ਦਾ ਤੇਲ ਵੇਚਣ ਵਾਲੇ ਅਫਸਰ, ਜਿਹੜੇ ਇੱਥੇ ਭ੍ਰਸ਼ਟਾਚਾਰੀ ਹੈਗੇ ਆ, ਇਹਨਾਂ ਦੇ ਖਿਲਾਫ ਕਾਰਵਾਈ ਕੌਣ ਕਰੇਗਾ? ਪੰਜਾਬ ਸਰਕਾਰ ਤਾਂ ਸੁੱਤੀ ਹੋਈ ਹੈ। ਉਹ ਇਹਨਾਂ ਅਫਸਰਾਂ ਨੂੰ ਬੇਲਗਾਮ ਕੀਤਾ ਹੈ। ਉਹ ਜਿਹੜੇ ਅਫਸਰ ਹੈ, ਇਹ ਨੀਚ ਅਫਸਰ ਸਾਡੀ ਭਲੇਮਾਨਸੀ ਦਾ ਨਜਾਇਜ਼ ਫਾਇਦਾ ਉਠਾ ਰਹੇ ਆ, ਪਰ ਜਨਤਾ ਜਾਗ ਗਈ ਹੈ। ਇਹੋ ਜਿਹੇ ਭ੍ਰਸ਼ਟ ਅਫਸਰਾਂ ਦਾ ਬੁਰਾ ਹਾਲ ਹੋਏਗਾ, ਇਹਨਾਂ ਦਾ ਕੱਖ ਨਹੀਂ ਰਹਿਣਾ, ਕਿਉਂਕਿ ਰੱਬ ਦੇ ਘਰ ਦੇਰ ਹੈਗੀ ਏ, ਅੰਧੇਰ ਨਹੀਂ ਹੈਗਾ। ਸਹਿਗਲ ਸਾਹਿਬ।
ਉਹ ਝਾੜੂ ਕਿੱਧਰ ਗਿਆ ਜੀ? ਝਾੜੂ ਮਿਲ ਗਿਆ ਯਾਰ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਸਕੂਲਾਂ ਵਾਲੇ ਬੱਚੇ ਲੰਘਦੇ ਪਏ ਨਾ, ਥੋੜੀ ਥੋੜੀ ਇਹਨਾਂ ਤੇ ਕਲਿੱਪ ਲਿਓ।
ਨਜ਼ਰ ਨਾ ਆਵੇ, ਜਿਹਨੇ ਕੂੜਾ ਚੁੱਕ ਕੇ ਤੁਹਾਡੇ ਘਰਾਂ 'ਚ, ਲੀਡਰਾਂ ਦੇ ਘਰਾਂ 'ਚ, ਅਫਸਰਾਂ ਦੇ ਘਰਾਂ 'ਚ ਸੁੱਟਿਆ ਜਾਏਗਾ। ਅਸੀਂ ਇੱਕ ਧਰਨੇ ਦਾ ਐਲਾਨ ਕਰਦੇ ਹਾਂ, ਜਿਹੜਾ ਧਰਨਾ ਉਨੱਤੀ ਦਸ ਦੋ ਹਜ਼ਾਰ ਸਤਾਈ ਨੂੰ ਬੁੱਧਵਾਰ ਇੱਥੇ ਦੋ ਵਜੇ ਲੱਗੇਗਾ ਔਰ ਉਸ ਧਰਨੇ ਦੇ ਵਿੱਚ ਉਸ ਧਰਨੇ ਵਿੱਚ ਕਿਸਾਨ ਯੂਨੀਅਨ ਸਾਡੇ ਨਾਲ ਹੈ, ਹੋਰ ਜਥੇਬੰਦੀਆਂ ਦਾ ਵੀ ਸਮਰਥਨ ਲੈ ਰਹੇ ਹਾਂ, ਕਿਉਂਕਿ ਕੋਈ ਵੀ ਕਿਸੇ ਦਾ ਗੰਦ ਬਰਦਾਸ਼ਤ ਨਹੀਂ ਕਰੇਗਾ। ਇਸ ਤੋਂ ਇਲਾਵਾ ਇਹ ਤਾਂ ਡੰਪ ਦਾ ਮਸਲਾ ਹੈ, ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਇਹ ਹੱਲ ਹੋ ਗਿਆ ਹੈ, ਤੁਹਾਡੀ ਜਿੱਤ ਹੋ ਗਈ ਏ। ਇਹਦੇ ਵਾਸਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਮੈਨੂੰ ਮੇਅਰ ਸਾਹਿਬ ਦਾ ਫੋਨ ਆਇਆ, ਐਮਐਲਏ ਸਾਹਿਬ ਦਾ ਫੋਨ ਆਇਆ ਵੀ ਇੱਥੇ ਹੁਣ ਟਰਾਲੀ ਨਹੀਂ ਆਏਗੀ। ਚਲੋ, ਉਹ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਇੱਕ ਮੰਗ ਪੱਤਰ ਦੇ ਕੇ ਆਏ ਆ ਵੀ ਬੁੱਧਵਾਰ ਤੱਕ ਜੇ ਇੱਥੋਂ ਟਰਾਲੀਆਂ ਕੂੜੇ ਦੇ ਵਾਪਸੀ ਨਾ ਹੋਈਆਂ ਤੇ ਬੁੱਧਵਾਰ ਤੋਂ ਅਨਿਸ਼ਚਿਤਕਾਲੀਨ ਧਰਨਾ ਬ- ਲੱਗੇਗਾ, ਸੜਕਾਂ ਜਾਮ ਕਰ ਦਿੱਤੀਆਂ ਜਾਣਗੀਆਂ ਔਰ ਇਹਦਾ ਜ਼ਿੰਮੇਵਾਰ ਸਿੱਧੇ ਤੌਰ ਤੇ ਪ੍ਰਸ਼ਾਸਨ ਹੋਏਗਾ।
ਅੱਜ ਤੁਸੀਂ ਮੰਗ ਪੱਤਰ ਕਿਹਨੂੰ ਦਿੱਤਾ ਤੇ ਕਿਉਂ ਦਿੱਤਾ?
ਜੇਕਰ ਸ਼ਾਸਨੀ ਅਧਿਕਾਰੀ ਹੁਣ ਵੀ ਸਿਆਣਪ ਕਰਨ ਤੇ ਇੱਥੇ ਟਰਾਲੀਆਂ ਭੇਜਣ, ਇੱਥੇ ਹੀ ਸਫਾਈ ਚਾਹੁੰਦੇ ਆ। ਇਹ ਸੜਕ ਜਿਹੜੀ ਹੈਗੀ ਏ ਬਾਬਾ ਬੁੱਢਾ ਸਾਹਿਬ ਨੂੰ ਜਾਂਦੀ ਏ, ਸਾਡੇ ਧਾਰਮਿਕ ਸਥਾਨਾਂ ਨੂੰ ਜਾਂਦੀ ਏ। ਇੱਥੋਂ ਦੀ ਗੰਦੀ ਮਿੱਟੀ, ਇੱਥੋਂ ਦੀ ਗੰਦਗੀ ਅਸੀਂ ਆਪਣੇ ਧਾਰਮਿਕ ਸਥਾਨਾਂ ਨਹੀਂ ਜਾਣ ਦੇਣੀ। ਇਸ ਤੋਂ ਪਹਿਲਾਂ ਵੀ ਜਾਗਦਾ ਜ਼ਮੀਰ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਜਿਹੜੀ ਗੰਦਗੀ ਦਾ ਮੁੱਦਾ ਚੁੱਕਿਆ ਸੀ, ਉਹਦੇ 'ਚ ਵੀ ਵਾਹਿਗੁਰੂ ਨੇ ਸਾਡੀ ਜਿੱਤ ਕਰਾਈ ਏ। ਉਹ ਵੀ ਉੱਥੋਂ ਕਚਰਾ ਜਿਹੜਾ ਹੈਗਾ ਸਾਫ਼ ਹੋ ਗਿਆ, ਇਹ ਵੀ ਕਚਰਾ ਤੁਹਾਡਾ ਸਾਫ਼ ਹੋ ਗਿਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਲੋ- ਸੰਘਰਸ਼ ਕਰੋਗੇ ਤੇ ਬਚੋਗੇ। ਕਿਸੇ ਲੀਡਰ ਕੋਲ ਜਾਣ ਦੀ ਲੋੜ ਨਹੀਂ। ਪਹਿਲਾਂ ਪ੍ਰਣ ਕਰੋ ਵੀ ਲੀਡਰ ਜਿਹੜੇ ਹੈਗੇ ਜੇ ਕਿਸੇ ਦੇ ਵੀ ਮਤਲਬ ਸਕੇ ਨਹੀਂ ਜੇ, ਇਸ ਇਹਨਾਂ ਦੇ ਤਲਵੇ ਚੱਟਣੇ ਛੱਡ ਦਿਓ, ਆਪਣੇ ਹੱਕਾਂ ਲਈ ਆਪ ਲੜਨਾ ਸਿੱਖੋ। ਵੇਖੋ, ਕਿਸਾਨ ਵੀ ਹੁਣ ਬਿਨਾਂ ਲੀਡਰ ਤੋਂ ਆਪਣੇ ਹੱਕਾਂ ਲਈ ਲੜਦੇ ਪਏ ਆ, ਆਪਣੇ ਲੀਡਰ ਨੂੰ ਉਹਨਾਂ ਲੀਡਰ ਬਣਾਇਆ, ਉਹਨਾਂ ਦੀਆਂ ਵੀ ਮੰਗਾਂ ਮੰਨੀਆਂ ਜਾਂਦੀਆਂ, ਤੁਹਾਡੀਆਂ ਵੀ ਜਾਇਜ਼ ਮੰਗਾਂ ਮੰਨਣਾ ਕਾਨੂੰਨੀ ਰਾਈਟ ਹੈ। ਕਾਨੂੰਨ ਦਾ ਰਸਤਾ ਅਪਣਾਓ, ਕਿਸੇ ਲੀਡਰ ਨੇ ਤੁਹਾਡੇ ਕੰਮ ਨਹੀਂ ਜਾਣਾ। ਕਿ ਤਲਵੇ ਚੱਟਣੇ ਛੱਡ ਦਿਓ, ਜਿੰਦਾਬਾਦ ਕਰਨੀ ਬੰਦ ਕਰ ਦਿਓ, ਇਹਨਾਂ ਦੀ ਮੁਰਦਾਬਾਦ ਕਰੋ ਸਾਰਿਆਂ ਦੀ। ਇਹਨਾਂ ਦਾ ਜਿੰਨਾ ਜਲੂਸ ਕੱਢੋਗੇ ਇਹਨਾਂ ਦਾ, ਇਹ ਤੁ- ਤੁਹਾਡੇ ਤੁਹਾਡੇ ਕੰਮਾਂ ਨੂੰ ਆਣਗੇ। ਔਰ ਜਿਹੜਾ ਧਰਨਾ ਬੁੱਧਵਾਰ ਸ਼ੁਰੂ ਕਰ ਰਹੇ ਆ, ਇੱਥੇ ਪ੍ਰਸ਼ਾਸਨਿਕ ਅਧਿਕਾਰੀ ਆਏਗਾ, ਫੇਰ ਚੁੱਕਿਆ ਜਾਏਗਾ। ਓਨਾ ਚਿਰ ਤੱਕ ਇਹ ਧਰਨਾ ਨਹੀਂ ਚੁੱਕਿਆ ਜਾਏਗਾ। ਸਾਨੂੰ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਕੇ ਆਸ਼ਵਾਸਨ ਦਵੇ ਵੀ ਟਰਾਲੀਆਂ ਉਸੇ ਦਿਨ ਲੱਗਣਗੀਆਂ, ਉਸ ਤੋਂ ਬਾਅਦ ਗ੍ਰੀਨ ਬੈਲਟ ਚਾਹੀਦੀ ਹੈ। ਔਰ ਉਸ ਤੋਂ ਇਲਾਵਾ ਸਾਰਿਆਂ ਨੂੰ ਬੇਨਤੀ ਹੈ, ਇਹ ਅੱਜ ਧਰਨਾ ਖਤਮ ਹੋ ਰਿਹਾ ਹੈ, ਅੱਜ ਆਪਾਂ ਜਿੱਤ ਹੋ ਗਈ ਐਸੀ ਪੈਸੇ, ਇਹਦਾ ਮਤਲਬ ਨਹੀਂ ਹੈ ਇਹ ਬਾਅਦ ਚ ਕੋਈ ਬਾਤ ਨਹੀਂ ਪੁੱਛਣੀ। ਗਰੁੱਪ ਬਣਾ ਲਿਆ, ਕਿਸੇ ਨੂੰ ਵੀ ਕੋਈ ਨਜਾਇਜ਼ ਹੁੰਦੀ ਹੈ, ਗਰੁੱਪ ਵਿੱਚ ਮੈਸੇਜ ਪਾਓ ਔਰ ਸਾਰੇ ਪਹੁੰਚੋ, ਸਾਰੇ ਪਹੁੰਚੋ। ਇੱਕ ਦੂਜੇ ਲਈ ਲੜਨਾ ਸਿੱਖੋ, ਇੱਕ ਦੂਜੇ ਲਈ ਖਲੋਣਾ ਸਿੱਖੋ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਬੀਕੇਯੂ ਸਿੱਧੂਪੁਰ ਜਥੇਬੰਦੀ, ਬਾਪੂ ਜਗਜੀਤ ਸਿੰਘ ਡੱਲੇਵਾਲ, ਬਾਬਾ ਕਰਮਜੀਤ ਸਿੰਘ ਨੰਗਲੀ ਜ਼ਿਲ੍ਹਾ ਪ੍ਰਧਾਨ, ਉਹਨਾਂ ਵੱਲੋਂ ਮੈਂ ਬਲਜਿੰਦਰ ਸਿੰਘ ਪ੍ਰਧਾਨ ਡੇਅਰੀ ਕੰਪਲੈਕਸ ਪੈਂਹਠ ਕਿੱਲੇ, ਜਿੱਥੋਂ ਕਿੱਡੇ ਹੀ ਇੱਕ ਵਧੀਆ ਸ਼ੁਭ ਕੀ ਚੀਜ਼ ਜਾਂਦੀ ਆ, ਦੁੱਧ ਅਨਮੋਲ ਚੀਜ਼ ਪੈਦਾ ਹੋ ਕੇ ਐਂ ਦੀ ਲੰਘ ਕੇ ਜਾਂਦੀ ਆ। ਸਾਡੀ ਸਾਫ ਸਫਾਈ ਵੀਰੋ ਕੀ ਕਰੂਗੀ ਜੇ ਸਾਡੇ ਰਸਤੇ ਦੇ ਵਿੱਚ ਲੰਘਣ ਵਾਲੀ ਜਗ੍ਹਾ ਹੀ ਬੇਕਾਰ ਹੋਊਗੀ? ਉਹਦੇ ਬੇਕਾਰ ਹੋਣ ਦੇ ਨਾ ਕਾਰਨ ਇੱਥੇ ਸਾਡੇ ਦੁੱਧ ਵਾਲੇ ਵੀਰ ਵੀ ਬਲਕਿ ਪਰੇਸ਼ਾਨ ਹੁੰਦੇ ਰਹਿੰਦੇ ਆ। ਆਉਣ ਵਾਲੀਆਂ ਸਕੂਲ ਦੀਆਂ ਬੱਚਿਆਂ ਦੀਆਂ ਬੱਸਾਂ ਲੇਟ ਹੋ ਜਾਂਦੀਆਂ, ਸਕੂਲਾਂ ਦੇ ਵਿੱਚ ਉਹਨਾਂ ਨੂੰ ਜਾ ਕੇ ਝਿੜਕਾਂ ਪੈਂਦੀਆਂ। ਇਹਨਾਂ ਦੀ ਸਿਹਤ ਦੇ ਉੱਤੇ ਕੋਈ ਅਸਰ ਨਹੀਂਗਾ। ਸਾਡੇ ਕਰਮਜੀਤ ਸਿੰਘ ਨੰਗਲੀ ਬਾਬਾ ਜੀ ਨੇ ਇਹਦਾ ਪੰਦਰਾਂ ਦਿਨ ਪਹਿਲਾਂ ਇਹਨਾਂ ਨੂੰ ਕਿਹਾ ਸੀ ਵੀ ਦੀਵਾਲੀ ਦੇ ਆਉਣ ਤੱਕ ਇਹ ਕੰਧ ਦੀ ਚਾਰ ਦੀਵਾਰੀ ਕਰ ਦਿਓ। ਜੇ ਦੀਵਾਲੀ ਤੋਂ ਬਾਅਦ ਚ ਤੁਹਾਡੇ ਕੋਲ ਨਾ ਆਇਆ, ਬੀਕੇਯੂ ਸਿੱਧੂਪੁਰ ਜਥੇਬੰਦੀ ਵੱਲੋਂ ਇਹ ਸਾਰਿਆਂ ਵੀਰਾਂ ਦੇ ਸੰਯੋਗ ਦੇ ਨਾਲ, ਸਾਰੇ ਇਲਾਕੇ ਬੰਦੇ ਇਲਾਕੇ ਨਿਵਾਸੀਆਂ ਦੇ ਸੰਯੋਗ ਦੇ ਨਾਲ ਆਪਾਂ ਇਹੋ ਜਿਹਾ ਇੱਕ ਧਰਨਾ ਲਾਵਾਂਗੇ, ਜਿੰਨਾ ਚਿਰ ਸਾਡੇ ਮਸਲੇ ਨਹੀਂ ਹੱਲ ਹੋਣਗੇ। ਇਹ ਤੋਂ ਮਸਲਾ ਹੱਲ ਕਰਕੇ ਡੀਸੀ ਸਾਹਿਬ ਆਣ ਕੇ ਵਿਸ਼ਵਾਸ ਦੇਣਗੇ ਵੀ ਇਹ ਮਸਲਾ ਹੱਲ ਹੋਏਗਾ ਤੇ ਫਿਰ ਇਹ ਧਰਨਾ ਚੁੱਕਿਆ ਜਾਏਗਾ, ਨਹੀਂ ਤੇ ਓਨਾ ਚਿਰ ਇਹ ਧਰਨਾ ਨਹੀਂ ਚੁੱਕਿਆ ਜਾਏਗਾ। ਬੀਕੇਯੂ ਸਿੱਧੂਪੁਰ ਜਥੇਬੰਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਕਿਸਾਨ ਏਕਤਾ।
ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਆਪ ਕਰੋ।
ਵੀ ਐਨਜੀਓ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਦੋ ਦਿਨ ਦਾ ਅਲਟੀਮੇਟਮ ਦਿੱਤਾ ਤੁਸੀਂ ਜੀ ਪ੍ਰਸ਼ਾਸਨ ਨੂੰ, ਕੀ ਕਹਿਣਾ ਇਸ ਬਾਰੇ?
ਸਾਰੇ ਸਰੋਤਿਆਂ ਨੂੰ ਦਾਸ ਸੇਵਾਦਾਰ ਦੀ ਪਿਆਰ ਭਰੀ ਜੈ ਸ਼ੰਕਰ। ਜਾਗਦਾ ਜ਼ਮੀਰ ਹਮੇਸ਼ਾ ਮੁੱਦਿਆਂ ਦੀ ਗੱਲ ਕਰਦਾ ਹੈ ਔਰ ਪੰਜਾਬ ਦੀ ਜਨਤਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜਾ ਰਹਿੰਦਾ ਹੈ।
ਜੀ।
ਇਹ ਜਿਹੜੀ ਕੂੜੇ ਦੀ ਸਮੱਸਿਆ ਹੈ, ਕਾਫੀ ਲੰਬੇ ਸਮੇਂ ਤੋਂ ਪ੍ਰਸ਼ਾਸਨ ਦੀ ਦੇਣ ਹੈ, ਸ਼ਾਸਨ ਦੀ ਦੇਣ ਹੈ ਔਰ ਅਸੀਂ ਇਹਦੇ ਵਾਸਤੇ ਅੱਜ ਅੱਠ ਮਹੀਨੇ ਤੋਂ ਲਗਾਤਾਰ ਸਟਰਗਲ ਕਰਦੇ ਆ ਰਹੇ ਹਾਂ। ਅਸੀਂ ਅੱਠ ਮਹੀਨੇ ਪਹਿਲਾਂ ਵੀ ਧਰਨੇ ਲਾਏ ਸੀ, ਪਿਛਲੇ ਐਤਵਾਰ ਵੀ ਧਰਨਾ ਲਾਇਆ ਸੀ ਔਰ ਸਾਡੇ ਕੋਲ ਜਿਹੜਾ ਪ੍ਰਸ਼ਾਸਨ ਨੇ ਇੱਕ ਨਲਾਇਕ ਅਫਸਰ ਭੇਜਤਾ, ਜਿਹਨੂੰ ਨਲਾਇਕ ਕਹੀਏ, ਜਿਹਨੂੰ ਨਾ ਜਿਹੜਾ ਥੁੱਕ ਕੇ ਚੱਟਣ ਵਾਲਾ ਅਫਸਰ, ਡਾਕਟਰ ਕਿਰਨ ਹੈਲਥ ਅਫਸਰ ਹੈਗਾ।
ਹੂੰ
ਔਰ ਮੈਂ ਉਹ ਪਹਿਲਾ ਅਫਸਰ ਇਹੋ ਜਿਹਾ ਵੇਖਿਆ ਨਲਾਇਕ ਵੀ, ਅਫਸਰ ਵੀ ਨਲਾਇਕ ਉਹਦੇ ਹੁੰਦੇ ਆ। ਲੋਕੀ ਤਾਂ ਬੜਾ ਰੋਲਾ ਪਾਉਂਦੇ ਆ, ਚਲੋ ਇਹ ਲਾਲਚੀ ਹੁੰਦੇ ਆ, ਇਹ ਪੈਸਾ ਪੂਸਾ ਖਾਂਦੇ ਆ, ਭ੍ਰਿਸ਼ਟਾਚਾਰੀ ਕਰਦੇ ਆ, ਪਰ ਮੈਂ ਪਹਿਲਾ ਅਫਸਰ ਨਲਾਇਕ ਵੇਖਿਆ ਜਿਹੜਾ ਨਲਾਇਕ ਮੀਡੀਆ ਸਾਹਮਣੇ ਕਹਿ ਗਿਆ ਵੀ ਤਿੰਨ ਦਿਨ ਬਾਅਦ ਇੱਥੇ ਕੂੜਾ ਨਹੀਂ ਲੱਗੇਗਾ। ਔਰ ਅਸੀਂ ਉਹਨੂੰ ਕਿਹਾ, ਮਿੱਤਰਾ ਚੱਲ ਤਿੰਨ ਦਿਨ ਥੋੜੇ ਆ, ਤੂੰ ਚਾਰ ਪੰਜ ਦਿਨ ਰੱਖ ਲੈ, ਛੇ ਦਿਨ ਰੱਖ ਲੈ। ਅਸੀਂ ਉਹਨੂੰ ਸੱਤ ਦਿਨ ਦਾ ਅਲਟੀਮੇਟ ਦਿੱਤਾ ਤੇ ਸੱਤ ਛੇਵੇਂ ਦਿਨ ਜਨਤਾ ਨੇ ਉਹਨੂੰ ਫੋਨ ਕੀਤੇ, ਨਹੀਂ ਚੁੱਕੇ। ਪੰਜਵੇਂ ਦਿਨ ਜਨਤਾ ਨੇ ਉਹਨੂੰ ਫੋਨ ਕੀਤਾ, ਨਹੀਂ ਚੁੱਕੇ। ਚੌਥੇ ਦਿਨ ਫੋਨ ਕੀਤਾ, ਨਹੀਂ ਚੁੱਕੇ। ਵੀ ਤੇ ਕੋਈ ਕੰਮ ਕੰਮ- ਕੰਮ ਨਹੀਂ ਹੋਇਆ, ਰਾਤੋਂ ਰਾਤ ਕੋਈ ਤੂੰ ਮੰਤਰ ਨਹੀਂ ਮਾਰਨਾ ਤੋਂ ਕੂੜਾ ਗਾਇਬ ਹੋ ਜਾਣਾ। ਉਹ ਨਲਾਇਕ ਅਫਸਰ ਮਤਲਬ ਥੁੱਕ ਕੇ ਚੱਟ ਗਿਆ। ਜਨਤਾ ਨੇ ਜਾਗਦਾ ਜ਼ਮੀਰ ਕੋ ਫੇਰ ਗੱਲ ਕੀਤੀ, ਸਾਨੂੰ ਕਿਹਾ ਕਿ ਜਾਗਦਾ ਜ਼ਮੀਰ ਹਾਜ਼ਰ ਹੋਇਆ। ਕੱਲ ਸਵੇਰੇ ਆ ਕੇ ਇੱਥੇ ਅਸੀਂ ਫੇਰ ਰੋਸ ਮੁਜ਼ਾਹਰਾ ਕੀਤਾ ਔਰ ਪ੍ਰਸ਼ਾਸਨ ਦਾ ਪੁਤਲਾ ਸਾੜਿਆ, ਨਲਾਇਕ ਅਫਸਰ ਦਾ ਪੁਤਲਾ ਸਾੜਿਆ ਕਿ ਸਾਨੂੰ ਗੰਦਗੀ 'ਚ ਰਹਿਣ ਵਾਸਤੇ ਕਿਉਂ ਮਜਬੂਰ ਕਰਦਾ ਹੈ, ਸਾਰੇ ਸ਼ਹਿਰ ਦਾ ਕੂੜਾ ਸਾਡੇ ਇੱਥੇ ਹਲਕੇ 'ਚ ਕਿਉਂ ਸੁੱਟਿਆ ਜਾਂਦਾ। ਇਹ ਅਫਸਰਾਂ ਦੀ ਨਲਾਇਕੀ ਹੈ, ਲੀਡਰਾਂ ਦੀ ਨਲਾਇਕੀ ਹੈ, ਜਿਹੜਾ ਕੂੜੇ ਦਾ ਸਹੀ ਅਰੇਂਜਮੈਂਟ ਨਹੀਂ ਕਰ ਸਕੇ ਅੱਜ ਤੱਕ। ਇਹ ਬਸ ਸੱਤਾ 'ਚ ਆ ਕੇ ਬਾਅਦ 'ਚ ਭੁੱਲ ਜਾਂਦੇ ਆ, ਜਨਤਾ ਨੂੰ ਲੁਭਾਵਣੇ ਸੁਪਨੇ ਦਿੰਦੇ ਆ ਵੀ ਇਹ ਮਸਲਾ ਹੱਲ ਕਰਾਂਗੇ ਤੇ ਬਾਅਦ ਸਾਢੇ ਚਾਰ ਸਾਲ ਨਜ਼ਰ ਨਹੀਂ ਆਉਂਦੇ। ਸਾਢੇ ਚਾਰ ਸਾਲ ਬਾਅਦ ਇਹ ਨਜ਼ਰ ਆਉਂਦੇ ਆ, ਕਟੋਰੇ ਫੜ ਕੇ ਆ ਜਾਂਦੇ ਆ, ਭੀਖ ਮੰਗਦੇ ਵੋਟਾਂ ਦੀਆਂ। ਔਰ ਪ੍ਰਸ਼ਾਸਨ ਬੇਈਮਾਨ ਹੈ, ਪ੍ਰਸ਼ਾਸਨ ਜਿਹੜਾ ਹੈਗਾ ਬੇਲਗਾਮ ਹੋ ਗਿਆ ਹੈ।